ਫਗਵਾੜਾ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਖੁਸ਼ੀਆਂ ਉਸ ਵੇਲੇ ਮਾਤਮ ਵਿੱਚ ਬਦਲ ਗਈ ਜਦੋਂ ਇੱਕ ਨੌਜਵਾਨ ਜਿਹੜਾ ਆਪਣੇ ਜਨਮ ਦਿਨ ਦੀ ਪਾਰਟੀ ਕਰਕੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਘਰ ਵਾਪਸ ਪਰਤਣ ਦੀ ਤਿਆਰੀ ਕਰ ਰਿਹਾ ਸੀਗਾ, ਜਿਹੜਾ ਪਾਰਕਿੰਗ ਦੇ ਵਿੱਚ ਖੜਾ ਸੀਗਾ, ਆਪਣੇ ਬਾਈਕ ਦੇ ਉੱਪਰ ਬੈਠੇ ਹੋਏ ਦੱਸੇ ਜਾ ਰਹੇ ਆ। ਉਸ ਦੇ ਨਾਲ ਉਸਦੇ ਦੋ ਦੋਸਤ ਤੇ ਇੱਕ ਜਿਹੜੀ ਮਹਿਲਾ ਦੋਸਤ ਜਿਹੜੀ ਦੱਸੀ ਜਾ ਰਹੀ ਹੈ, ਉਹ ਵੀ ਨਾਲ ਮੌਜੂਦ ਸੀਗੇ। ਆਪਣੇ ਜਨਮ ਦਿਨ ਦੀ ਪਾਰਟੀ ਕਰਨ ਤੋਂ ਬਾਅਦ ਜਦੋਂ ਉਹ ਫਗਵਾੜਾ ਵਾਪਸ ਪਰਤਣ ਦੀ ਤਿਆਰੀ ਕਰ ਰਹੇ ਸਨ ਤਾਂ ਇੱਕ ਤੇਜ਼ ਰਫ਼ਤਾਰ ਵਰਨਾ ਕਾਰ ਜਿਹੜੀ ਆਈ ਹੈ, ਜਿਹੜਾ ਨੇ ਉਹ ਨੌਜਵਾਨਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਹੈ। ਧੀਰਜ ਨਾਮ ਦਾ ਨੌਜਵਾਨ ਜਿਹੜਾ ਦੱਸਿਆ ਜਾ ਰਿਹਾ ਫਗਵਾੜਾ ਦਾ ਰਹਿਣ ਵਾਲਾ ਸੀਗਾ, ਜਿਸ ਦਾ ਜਨਮ ਦਿਨ ਸੀਗਾ, ਜੋ ਆਪਣੇ ਯਾਰਾਂ ਦੋਸਤਾਂ ਨੂੰ ਪਾਰਟੀ ਕਰਨ ਦੇ ਲਈ ਫਗਵਾੜਾ ਜਲੰਧਰ ਨੈਸ਼ਨਲ ਹਾਈਵੇ ਦੇ ਨਾਲ ਜਿਹੜਾ ਪਟਵਾਰੀ ਢਾਬਾ ਦੱਸਿਆ ਜਾ ਰਿਹਾ, ਉੱਥੇ ਗਿਆ ਸੀਗਾ। ਉੱਥੋਂ ਜਦੋਂ ਵਾਪਸ ਪਰਤਣ ਲੱਗੇ ਤੇ ਇੱਕ ਤੇਜ਼ ਰਫ਼ਤਾਰ ਜਿਹੜੀ ਵਰਨਾ ਗੱਡੀ, ਜਿਹੜੀ ਸੀਸੀਟੀਵੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰੂੰਗੇ, ਦੇਖ ਸਕਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜੀ ਤੇਜ਼ ਰਫ਼ਤਾਰ ਗੱਡੀ ਬੇਕਾਬੂ ਹੋ ਕੇ ਉਹਨਾਂ ਨੌਜਵਾਨਾਂ ਨੂੰ ਆਪਣੀ ਚਪੇਟ ਵਿੱਚ ਲੈਂਦੀ ਹੈ ਤੇ ਜਿਸ ਤੋਂ ਬਾਅਦ ਇੱਕ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਹੈ ਤੇ ਉਸ ਦੇ ਜਿਹੜੇ ਦੋ ਸਾਥੀ ਜਿਹੜੇ ਉਹ ਜੇਰੇ ਇਲਾਜ ਹੈ ਤੇ ਉਸ ਦੇ ਨਾਲ ਹੀ ਜਿਹੜੀ ਇੱਕ ਮਹਿਲਾ ਦੋਸਤ ਉਹਨਾਂ ਦੀ ਜਿਹੜੀ ਦੱਸੀ ਜਾ ਰਹੀ ਹੈ, ਉਹ ਵੀ ਜਲੰਧਰ ਦੇ ਜਿਹੜੇ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਜੇਰੇ ਇਲਾਜ ਦੱਸਿਆ ਜਾ ਰਿਹਾ। ਪੁਲਿਸ ਵੱਲੋਂ ਜਿਹੜੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜਾ ਨੌਜਵਾਨ ਦੇ ਲਾਸ਼ ਦਾ ਪੋਸਟਮਾਰਟਮ ਜਿਹੜਾ ਕਰਵਾਇਆ ਜਾ ਰਿਹਾ। ਪਰਿਵਾਰਕ ਮੈਂਬਰਾਂ ਵੱਲੋਂ ਜਿਹੜੀ ਇਨਸਾਫ ਦੀ ਜਿਹੜੀ ਮੰਗ ਕੀਤੀ ਜਾ ਰਹੀ ਤੇ ਦੋਸ਼ੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ।
ਪਟਵਾਰੀ ਢਾਬੇ ਤੋਂ ਰੋਟੀ ਖਾਣ ਆਏ ਸੀਗੇ, ਫਗਵਾੜੇ ਤੋਂ ਹੈਗੇ ਅਸੀਂ ਸਾਰੇ ਜਣੇ ਤੇ ਅਸੀਂ ਬਰਥਡੇ ਸੀ ਧੀਰਜ ਦਾ, ਜਿਹੜੇ ਮੁੰਡਾ ਸਾਡੇ ਨਾਲ ਬਰਥਡੇ ਸੀ, ਉਹਦੀ ਪਾਰਟੀ ਤੇ ਆਏ ਸੀ ਅੱਜ। ਰੋਟੀ ਖਾ ਕੇ ਅਸੀਂ ਬਾਹਰ ਨਿਕਲੇ, ਪਾਰਕ ਪਾਰਕਿੰਗ ਏਰੀਆ ਤੱਕ ਪਹੁੰਚੇ ਸੀਗੇ ਤੇ ਉੱਥੇ ਹੀ ਗੱਡੀ ਵਾਲਾ ਪਿੱਛੋਂ ਆਇਆ। ਸਾਨੂੰ ਪਤਾ ਵੀ ਨਹੀਂ ਲੱਗਾ ਕਿ ਕਦੋਂ ਗੱਡੀ ਵਾਲਾ ਆਇਆ ਤੇ ਸਾਡੇ ਵਿੱਚ ਉਹਨੇ ਪਾਰਕਿੰਗ ਦੇ ਵਿੱਚ ਹੀ ਮਾਰਤੀ ਗੱਡੀ। ਬਾਹਰ ਪਾਰਕਿੰਗ ਦੇ ਕੋਲ ਹੀ ਖੜੇ ਸੀ ਤੇ ਅਸੀਂ ਐਕਟਿਵਾ ਸਾਡੀ ਅੱਧੀ ਖੜੇ ਸੀਗੇ ਅਸੀਂ ਉੱਥੇ ਤੇ ਗੱਡੀ ਵੱਜੀ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗਾ ਕਿ ਅਸੀਂ ਕਿੱਥੇ ਡਿੱਗੇ ਕਿੱਥੇ ਨਹੀਂ। ਉਹਦੇ ਵਿੱਚ ਸਾਡੇ ਇੱਕ ਬੰਦੇ ਦੀ ਡੈਥ ਹੋ ਗਈ ਹੈ, ਜਿਹੜਾ ਜਿਹਦੀ ਉਮਰ ਤੇਈ ਸਾਲ ਸੀਗੀ, ਧੀਰਜ ਨਾਂ ਸੀ। ਉਸ ਤੋਂ ਬਾਅਦ ਇੱਕ ਦੀ ਆਹ ਮੇਰੀ ਇੰਜਰੀ ਵਗੈਰਾ, ਸੱਟਾਂ ਵਗੈਰਾ ਲੱਗਿਆ, ਸਿਰ ਤੇ ਟਾਂਕੇ ਵਗੈਰਾ ਲੱਗੇ ਆ। ਇੱਕ ਕੁੜੀ ਦੇ ਚੂਲੇ 'ਤੇ ਸੱਟ ਲੱਗੀ, ਚੂਲਾ ਟੁੱਟ ਗਿਆ ਉਹਦਾ।
ਮੌਕੇ ਤੇ ਗੱਡੀ ਵਾਲਾ ਫੜ ਲਿਆ ਪੁਲਿਸ ਨੇ ਆ ਕੇ?
ਮੌਕੇ ਤੇ ਹਾਂਜੀ, ਪੁਲਿਸ ਨੇ ਗੱਡੀ ਵਾਲਾ ਫੜ ਲਿਆ ਆ ਤੇ ਉਹ ਪੁਲਿਸ ਨੇ ਪੁ- ਹਾਂਜੀ, ਕਾਫੀ ਨਸ਼ੇ 'ਚ ਸੀਗਾ, ਉੱਥੇ ਡਿੱਗੀ ਜਾਂਦਾ ਸੀ।
ਤੇ ਗੱਡੀ ਵਾਲਾ ਨਸ਼ੇ 'ਚ ਲੱਗਦਾ ਸੀ?
ਜਦੋਂ ਬਾਹਰ ਨਿਕਲਿਆ, ਗੱਡੀ ਇੰਨੀ ਜ਼ੋਰ ਦੀ ਵੱਜੀ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ ਗਏ ਸੀਗੇ।
ਹਾਂਜੀ, ਆਪਾਂ ਆਏ ਸੀਗੇ ਪਟਵਾਰੀ ਢਾਬੇ ਦੀ ਰੋਟੀ ਖਾਣ, ਪਾਰਟੀ ਮਤਲਬ ਕਰਨ ਆਏ ਸੀਗੇ। ਜਿਹੜਾ ਮੁੰਡਾ ਦੀ ਡੈਥ ਹੋਈ ਆ, ਉਹਦਾ ਬਰਥਡੇ ਸੀਗਾ ਕੱਲ ਤੇ ਅੱਜ ਪਾਰਟੀ ਕਰਨ ਆਏ ਸੀਗੇ ਤੇ ਆਪਾਂ ਸਾਰੇ ਦੋਸਤ ਸੀਗੇ ਆਏ। ਜਿੱਦਾਂ ਹੀ ਅਸੀਂ ਬਾਹਰ ਨਿਕਲੇ ਆ ਤੇ ਅਸੀਂ ਤਿੰਨ ਚਾਰ ਜਾਣੇ ਪਟਵਾਰੀ ਢਾਬੇ ਦੇ ਵੱਲ ਸੀਗੇ, ਕੁਛ ਜਿੱਦਾਂ ਸਾਡੀ ਬਾਈਕਸ ਉਹਨਾਂ ਦੇ ਸਾਹਮਣੇ ਪਾਰਕਿੰਗ 'ਚ ਖੜੀਆਂ ਸੀਗੀਆਂ ਤੇ ਅੱਧੇ ਜਾਣੇ ਉੱਧਰ ਸੀਗੇ, ਤਿੰਨ ਚਾਰ ਜਾਣੇ ਅਸੀਂ ਇੱਧਰਲੇ ਪਾਸੇ ਸੀਗੇ। ਪਤਾ ਨਹੀਂ ਪਿੱਛੋਂ ਕਾਰ ਆਈ, ਇੱਕ ਵਰਨਾ ਕਾਰ ਸੀਗੀ, ਨਿਊ ਮਾਡਲ ਦੀ ਵਰਨਾ ਸੀਗੀ ਤੇ ਮਤਲਬ ਬਾਈਕ ਦੇ ਉੱਤੇ ਬੈਠ ਜਾਣ ਨੂੰ ਤਿਆਰ ਸੀਗੇ, ਬੈਠੇ ਸੀਗੇ, ਜਿਹੜਾ ਮੁੰਡਾ ਧੀਰਜ ਸੀਗਾ ਤੇ ਨਾਲ ਅ, ਤਿੰਨ ਚਾਰ ਜਣੇ ਹੋਰ ਸੀਗੇ, ਤੇ ਜੋ ਪਤਾ ਨਹੀਂ ਇੱਕਦਮ ਹੀ ਕਾਰ ਬੜੀ ਹਾਈ ਸਪੀਡ ਤੇ ਆਈ ਆ ਤੇ ਹਿੱਟ ਕੀਤੀ ਇਹਨਾਂ ਨੂੰ, ਚਾਰ ਪੰਜ ਜਣਿਆਂ ਨੂੰ ਹਿੱਟ ਹਿੱਟ ਕੀਤੀ ਆ। ਤੇ ਅ, ਇੱਕ ਲੜਕੀ ਦੀ ਮਤਲਬ ਸਪਾਈਨ ਤੇ ਤੇ ਲਾਈਕ ਮਾਈਂਡ ਤੇ ਵੀ ਥੋੜਾ ਜਿਹਾ ਹੋਇਆ ਵਾ, ਤੇ ਮਤਲਬ ਉਹ ਤਾਂ ਹਲ ਐਡਮਿਟ ਆ, ਬਟ ਜਿਹੜਾ ਮੁੰਡਾ ਇੱਕ ਬਾਈਕ ਤੇ ਸੀਗਾ ਤੇ ਉਹਦੀ ਡੈਥ ਹੋ ਚੁੱਕੀ ਆ। ਸਾਡਾ ਬ੍ਰਦਰ ਸੀਗਾ ਉਹ, ਉਹਦਾ ਬਰਥਡੇ ਸੀਗਾ ਕੱਲ, ਤੇ ਅਸੀਂ ਸਿਰਫ ਉਹਦੇ ਕਰਕੇ ਆਏ ਸੀਗੇ ਇੱਥੇ। ਤੇ
ਜਿਹੜਾ ਦੋਸ਼ੀ ਸੀ ਉਹ ਫੜ ਲਿਆ ਮੌਕੇ ਤੇ?
ਤੇ ਜਿਹੜਾ ਮੁੰਡਾ ਸੀਗਾ, ਜਿਹੜਾ ਕਾਰ ਵਾਲਾ ਸੀਗਾ, ਤੇ ਉਹਨੇ ਡਰਿੰਕ ਵਗੈਰਾ ਕੀਤੀ ਹੋਈ ਸੀਗੀ, ਸਰਦਾਰ ਸੀਗਾ ਮੁੰਡਾ, ਤੇ ਉਹ ਤਾਂ ਇੱਥੇ ਫੜ ਲਿਆ ਸੀ ਉਹਨਾਂ ਨੂੰ। ਮੁੜ ਕੇ ਪੁਲਿਸ ਵੀ ਆਈ ਸੀਗੀ, ਥੋੜੀ ਦੇਰ ਬਾਅਦ ਪੁਲਿਸ ਵੀ ਆਈ ਸੀ ਤੇ ਉਹਦੀ ਬਣਦੀ ਜੋ ਕਾਰਵਾਈ, ਉਹਨੂੰ ਥਾਣੇ ਵਗੈਰਾ ਲੈ ਗਏ ਸੀ, ਉਹਦਾ ਮੈਡੀਕਲ ਵਗੈਰਾ ਜੋ ਵੀ ਹੋਇਆ ਸੀਗਾ।
ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ, ਤੇ ਮੈਨੂੰ ਟੈਲੀਫੋਨ ਮੌਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਜਿੱਥੋਂ ਕਿ ਮੈਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ, ਉਹਨਾਂ ਦੇ ਵਿੱਚ ਇੱਕ ਧੀਰਜ ਸਿਰਾ ਨਾਂ ਦਾ ਲੜਕਾ ਹੈ, ਜਿਸ ਦੀ ਉਮਰ ਬਾਈ ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ 'ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ, ਤਾਂ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ 'ਤੇ ਅਸੀਂ ਉਹਦੀ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ।
ਉਸ ਤੋਂ ਇਲਾਵਾ, ਧੀਰਜ ਤੋਂ ਇਲਾਵਾ ਹੋਰ ਜੇ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ, ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ?
ਹਾਂ, ਇੱਕ ਲੜਕੀ ਆ, ਉਹਦੇ ਵੀ ਬਾਰੇ ਦੱਸਦੇ ਆ, ਉਹ ਵੀ ਅਹ, ਜਿਹੜੀ ਆ ਸੀਆ ਨਾਂ ਦੀ ਲੜਕੀ ਆ, ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ, ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।